ਅੱਜ ਸਵੇਰੇ ਇੱਕ ਖਬਰ ਪੜ੍ਹੀ ਅਸੀਂ ਵੀ US embassy ਨੇ ਪੰਜਾਬ ਦੇ 7 ਏਜੰਟਸ ਦੇ ਉੱਪਰ FIR ਦਰਜ ਕਰਵਾਤੀ ਵੀ ਉਹਨਾਂ ਨੇ ਫੋਰਜ ਡਾਕੂਮੈਂਟ ਲਾ ਕੇ ਜਾਂ ਪੇਪਰਸ ਆਪ ਐਡਿਟ ਕਰਕੇ ਸਟੂਡੈਂਟਸ ਦੀ ਵੀਜ਼ਾ ਲੈਣ ਦੇ ਵਿੱਚ ਹੈਲਪ ਕੀਤੀ। ਇਹਦੇ ਵਿੱਚ ਮੈਂ ਕਹੂੰਗਾ ਵੀ ਏਜੰਟ ਤੇ ਗਲਤ ਹੈ ਹੀ ਹੈ, ਪਰ ਇਹਦੇ ਵਿੱਚ ਤੁਸੀਂ ਐਜ਼ ਅ ਕਲਾਇੰਟ ਤੁਸੀਂ ਵੀ ਗਲਤ ਆ, ਕਿਉਂਕਿ ਤੁਸੀਂ ਜਦੋਂ ਜਾ ਕੇ ਇਹ ਕਹਿੰਦੇ ਆ ਇੱਕ ਏਜੰਟ ਨੂੰ ਵੀ ਸਾਡੇ ਕੋਲ ਤਾਂ ਜੀ ਸਿਰਫ ਪਾਸਪੋਰਟ ਆ, ਬਾਕੀ ਜੋ ਕਰਨਾ ਤੁਸੀਂ ਕਰਨਾ, ਜੋ ਲਾਉਣਾ ਤੁਸੀਂ ਲਾਉਣਾ, ਪੈਸੇ ਜਿੰਨੇ ਕਹੋਗੇ ਉਨੇ ਦੇ ਦਿਆਂਗੇ, ਤੇ ਇੱਦਾਂ ਹੀ ਹੋਣਾ। ਮੈਂ ਤੁਹਾਨੂੰ ਸਿਰਫ ਇਹੀ ਸਲਾਹ ਦੇਣਾ ਚਾਹੁੰਦਾ ਆ ਇਸ ਮਾਮਲੇ ਦੇ ਵਿੱਚ ਵੀ ਜਦੋਂ ਵੀ ਤੁਸੀਂ ਕੋਈ ਵੀਜ਼ਾ ਅਪਲਾਈ ਕਰੋ, ਆਪਣੇ ਪੇਪਰ ਆਪ ਤਿਆਰ ਕਰਕੇ ਲੈ ਕੇ ਜਾਓ ਐਂਡ ਏਜੰਟ ਨੂੰ ਇਹ ਕਹੋ ਵੀ ਸਾਡਾ ਕੋਈ ਵੀ ਜਾਅਲੀ ਡਾਕੂਮੈਂਟ ਨਹੀਂ ਲੱਗਣਾ ਚਾਹੀਦਾ, ਚਾਹੇ ਉਹ ਗੈਪ ਹੋਵੇ, ਚਾਹੇ ਉਹ ਐਜੂਕੇਸ਼ਨਲ ਡਾਕੂਮੈਂਟ ਹੋਣ। ਐਂਡ ਵੀਜ਼ਾ ਫਾਈਲ ਹੋਣ ਤੋਂ ਪਹਿਲਾਂ ਆਪਣੇ ਸਾਰੇ ਡਾਕੂਮੈਂਟ ਚੈੱਕ ਜ਼ਰੂਰ ਕਰੋ, ਘਰੇ ਨਾ ਬੈਠੇ ਰਹੋ। ਏਜੰਟ ਨੂੰ ਫੋਨ ਕਰਕੇ ਇਹ ਨਾ ਕਹੋ ਵੀ ਭਾਜੀ ਫਾਈਲ ਲਾ ਦਿਓ, OTP ਆਊਗਾ ਮੈਨੂੰ ਦੱਸ ਦਿਓ, ਮੈਨੂੰ ਲੋੜ ਨਹੀਂ ਤੁਹਾਡੀ ਫਾਈਲ ਚੈੱਕ ਕਰਨ ਦੀ। ਤੁਹਾਡਾ ਅਧਿਕਾਰ ਆ ਫਾਈਲ ਚੈੱਕ ਕਰਨਾ, ਉਹਨੂੰ ਜ਼ਰੂਰ ਵਰਤੋ। ਧੰਨਵਾਦ।